ਭਰਦਾ ਹਾਂ, ਤੇਰੇ ਜਿਹੇ ਜਾਬਰ ਦਾ ਮੈਂ ਪਾਣੀ ਨਾ ਭਰਦਾ ਹਾਂ, ਤੇਰੇ ਜਿਹੇ ਜਾਬਰ ਦਾ ਪਾਣੀ ਨਾ ਭਰਦਾ ਹਾਂ, ਤੇਰੇ ਜਿਹੇ ਜਾਬਰ ਦਾ ਮੈਂ। ਜਦੋਂ ਸਤਿਗੁਰਾਂ ਨੇ ਲਲਕਾਰਿਆ ਤਾਂ ਰਾਜੇ ਦਾ ਹੁਕਮ ਹੋਇਆ। ਬਹੁਤ ਬਹੁਤ ਧੰਨਵਾਦ ਜੀ ਸਾਰੀ ਸੰਗਤ ਦਾ। ਹਾਂ ਹਾਂਜੀ, ਬਹੁਤ ਸਾਰਾ ਮਾਣ ਕਰਕੇ ਗਏ ਜੀ ਗੁਰਪਾਲ ਸਿੰਘ ਜੀ, ਜਿਹਨਾਂ ਖਜ਼ਾਨੇ ਚੋਂ ਮਾਇਆ ਜਾਂ ਖਜ਼ਾਨੇ ਭਰਪੂਰ ਕਰਨ। ਤਾਂ ਜਦੋਂ ਸਤਿਗੁਰਾਂ ਨੂੰ ਦੇਖਿਆ ਰਾਜੇ ਨੇ ਕਿ ਮੈਂ ਡਰਾਵਾ ਵੀ ਦਿੱਤਾ ਤਾਂ ਵੀ ਇਹ ਮੰਨੇ ਨਹੀਂ। ਹੁਣ ਕਚਹਿਰੀ ਲੱਗੀ ਹੋਈ ਸੀ, ਰਾਜੇ ਨੂੰ ਫਿਰ ਥੋੜਾ ਮਹਿਸੂਸ ਵੀ ਹੋਣ ਲੱਗਾ ਕਿ ਮੇਰਾ ਹੁਕਮ ਨਹੀਂ ਮੰਨਿਆ। ਦਿਲੋਂ ਰਾਜਾ ਨਹੀਂ ਚਾਹੁੰਦਾ ਸੀ ਸਤਿਗੁਰਾਂ ਨੂੰ ਜੇਲ੍ਹ ਦੀ ਕੋਠੜੀ 'ਚ ਬੰਦ ਕਰਨਾ, ਪਰ ਫਿਰ ਜਿਹੜੇ ਨਾਲ ਦੇ ਵਜ਼ੀਰ ਉਹਨਾਂ ਨੇ ਕਹਿਣਾ ਸੀ ਵੀ ਇਹਨੂੰ ਮਾਫ ਕਿੱਦਾਂ ਕੀਤਾ। ਤਾਂ ਉਹਨਾਂ ਨੇ ਸਤਿਗੁਰਾਂ ਨੂੰ ਹੁਕਮ ਦੇ ਦਿੱਤਾ, ਜਿਸ ਕੋਠੜੀ ਦੇ ਵਿੱਚ ਸਤਿਗੁਰਾਂ ਨੂੰ ਬੰਦ ਕੀਤਾ ਸੀ, ਬਾਅਦ ਵਿੱਚ ਉਸੇ ਰਾਜੇ ਨੇ ਉਸ ਥਾਂ ਦੇ ਉੱਤੇ ਮਸੀਤ ਬਣਾਈ ਆ ਸਿਕੰਦਰ ਲੋਧੀ ਨੇ, ਜਿੱਥੇ ਸਤਿਗੁਰਾਂ ਨੂੰ ਬੰਦ ਕੀਤਾ ਸੀ। ਘਰ ਜਾ ਕੇ ਸੋਚਦਾ ਵੀ ਮੈਂ ਲੋਕ ਲੱਜਿਆ ਕਰਕੇ ਆਪਣੇ ਦਰਬਾਰੀਆਂ ਦੀ ਸ਼ਰਮ ਖਾਧੀ ਤੇ ਮੈਂ ਇਹੋ ਜਿਹੇ ਸੰਤ ਮਹਾਂਪੁਰਸ਼ ਨੂੰ ਕੋਠੜੀ 'ਚ ਬੰਦ ਕਰਿਆ, ਚੈਨ ਨਾ ਆਵੇ। ਅੱਧੀ ਰਾਤ ਨੂੰ ਉੱਠਿਆ, ਦਰਬਾਰੀਆਂ ਨੂੰ ਸੁਨੇਹਾ ਭੇਜਿਆ ਵੀ ਹੁਣੇ ਕਚਹਿਰੀ 'ਚ ਆਵੋ, ਵੀ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਬਾਹਰ ਕੱਢ ਕੇ ਲਿਆਵੋ, ਮੇਰੇ ਤੋਂ ਬਹੁਤ ਗਲਤੀ ਹੋ ਗਈ ਆ। ਤਾਂ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਏ ਦੁਬਾਰਾ, ਰਾਜਾ ਚਰਨਾਂ 'ਚ ਬੈਠ ਗਿਆ, ਸਤਿਗੁਰਾਂ ਨੂੰ ਆਪਣੇ ਸਿੰਘਾਸਨ ਤੇ ਬਿਠਾ ਲਿਆ ਕਿ ਤੁਸੀਂ ਮੇਰੇ ਅੱਜ ਤੋਂ ਸਤਿਗੁਰੂ ਹੋ, ਇੱਥੇ ਸਿੰਘਾਸਨ ਤੇ ਤੁਸੀਂ ਬੈਠੋ, ਤਾਂ ਮੈਨੂੰ ਦੇ ਦੱਸੋ ਕਿ ਮੈਂ ਜਿਹੜਾ ਰਾਜ ਪ੍ਰਬੰਧ ਆ ਉਹ ਕਿੱਦਾਂ ਚਲਾਵਾਂ। ਤਾਂ ਸਤਿਗੁਰ ਕਹਿੰਦੇ ਸੀ ਕਿ ਐਸਾ ਚਾਹੋ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸ ਹੈ, ਰਵਿਦਾਸ ਰਹੇ ਪ੍ਰਸੰਨ। ਮੈਂ ਮੇਰਾ ਖਿਆਲ ਹੈ ਕਿ ਪੱਚੀਆਂ ਕੁ ਸਾਲਾਂ ਬਾਅਦ ਆਇਆ ਇੱਥੇ ਦੁਬਾਰਾ, ਚੌਵੀ ਪੱਚੀ ਸਾਲ ਹੋ ਗਏ ਆ, ਤੇ ਸੰਗਤ ਅੱਗੇ ਨਾਲੋਂ ਬਹੁਤ ਆ, ਪਰ ਰਾਸ਼ਨ ਪਾਣੀ ਵੀ ਬਹੁਤ ਆ, ਸੰਗਤ ਬਹੁਤ ਆ, ਕਿਉਂਕਿ ਇੱਕ ਗਾਉਣ ਵਾਲੇ ਹੁੰਦੇ ਆ ਵੀ ਉਹਨਾਂ ਨੇ ਗੀਤ ਹੀ ਗਾਉਣੇ ਹੁੰਦੇ ਆ, ਇੱਕ ਮਿਸ਼ਨਰੀ ਬੰਦੇ ਹੁੰਦੇ ਉਹਨਾਂ ਨੇ ਕੋਈ ਨਾ ਕੋਈ ਗੱਲ ਦੱਸਣੀ ਹੁੰਦੀ ਹੈ। ਠੀਕ ਹੈ ਜੀ। ਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਡੇ ਨਾਲ ਹੈ।
ਇਹ ਦੁਨੀਆ ਦਾ ਇੱਕੋ ਹੀ ਇੱਕ ਗ੍ਰੰਥ ਆ ਇਕੱਲਾ ਹੀ। ਪੂਰੀ ਦੁਨੀਆ ਦੇ ਵਿੱਚ ਲਗਭਗ ਬਿਆਲੀ ਸੌ ਧਰਮ ਆ, ਉਹ ਇੱਕੋ ਹੀ ਇੱਕ ਗੁਰੂ ਗ੍ਰੰਥ ਸਾਹਿਬ ਆ, ਜਿਨ੍ਹਾਂ ਦੀ ਬਾਣੀ ਆ ਉਹਨਾਂ ਨੇ ਖੁਦ ਕਲਮ ਦੇ ਨਾਲ ਆਪ ਲਿਖੀ ਆ। ਬਾਣੀ ਲਿਖ ਕੇ ਰੱਖ ਕੇ ਗਏ ਆ। ਜਿੱਦਾਂ ਹੁਣ ਆਪਾਂ ਗੀਤਾ ਲੈ ਲੈਂਦੇ ਆ, ਗੀਤਾ ਸ਼੍ਰੀ ਕ੍ਰਿਸ਼ਨ ਜੀ ਨੇ ਨਹੀਂ ਲਿਖੀ, ਰਮਾਇਣ ਸ਼੍ਰੀ ਰਾਮਚੰਦਰ ਨੇ ਨਹੀਂ ਲਿਖੀ, ਮਹਾਭਾਰਤ ਕੈਰੋ ਪਾਂਡਵਾਂ ਨੇ ਨਹੀਂ ਲਿਖੀ, ਪਰ ਇਹ ਜਿਹੜੀ ਬਾਣੀ ਆ ਇਹ ਧੰਨ ਗੁਰੂ ਨਾਨਕ ਤੋਂ ਲੈ ਕੇ ਉਹਨਾਂ ਨੇ ਘੁੰਮੀਆਂ ਚੌਹਾਂ ਕੂਟਾਂ ਬਾਣੀ ਇਕੱਤਰ ਕੀਤੀ, ਜਿਹੜੀ ਫਿਰ ਪਹੁੰਚਦੀ ਪਹੁੰਚਦੀ ਧੰਨ ਗੁਰੂ ਅਰਜਨ ਦੇਵ ਤੱਕ ਗਈ। ਹੁਣ ਤਸੀਹੇ ਕਿਉਂ ਮਿਲੇ? ਉਹ ਤਾਂ ਕਿਸੇ ਨੂੰ ਕੁਝ ਕਹਿੰਦੇ ਹੀ ਨਹੀਂ ਸੀ। ਗੁਰੂ ਤਾਂ ਮੱਤ ਹੀ ਦਿੰਦੇ ਸੀ, ਉਹ ਤਾਂ ਆਪਣੇ ਆਪ ਨੂੰ ਨੀਵਾਂ ਸਮਝਦੇ ਤੇ ਦੂਜੇ ਨੂੰ ਕਹਿੰਦੇ ਤੂੰ ਭਰਾਵਾ ਮੇਰੇ ਤੋਂ ਵੱਡਾ ਹੀ ਰਹਿ। ਫਿਰ ਉਹਨਾਂ ਨੂੰ ਤਸੀਹੇ ਕਿਉਂ ਦਿੱਤੇ? ਗੁਰੂ ਗੋਬਿੰਦ ਸਿੰਘ ਦਾ ਸਾਰਾ ਪਰਿਵਾਰ ਸੱਤਾਂ ਅੱਠਾਂ ਦਿਨਾਂ ਵਿੱਚ ਕਿਉਂ ਸ਼ਹੀਦ ਕੀਤਾ? ਕਿਉਂਕਿ ਇੱਕ ਨੇ ਬਾਣੀ ਇਕੱਠੀ ਕੀਤੀ, ਉਹਨੂੰ ਸਜ਼ਾ ਦਿੱਤੀ, ਇੱਕ ਨੇ ਢਾਣੀ ਇਕੱਠੀ ਕੀਤੀ, ਉਹਨੂੰ ਸਜ਼ਾ ਦਿੱਤੀ। ਹੋਰ ਉੱਥੇ ਚੰਦੂ ਮੰਗੂ ਦਾ ਕੋਈ ਰੌਲਾ ਨਹੀਂ ਸੀ, ਰੌਲਾ ਇਹੋ ਹੀ ਸੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੇ ਤੁਸੀਂ ਪੂਰੀ ਪੜ੍ਹੋ ਤਾਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿੰਨੇ ਵਿੱਚ ਸੰਤ ਮਹਾਂਪੁਰਸ਼ ਆ ਪੂਰੇ ਭਾਰਤ ਦੇ, ਪੂਰੇ ਭਾਰਤ ਦੇ ਇਕੱਠੀ ਇਸ ਕਰਕੇ ਕੀਤੀ ਸੀ ਕਿ ਪੂਰਾ ਭਾਰਤ ਆਇਆ ਉਹ ਸਾਡੀ ਬਾਣੀ ਦੇ ਆਸਰੇ ਇਕੱਠਾ ਹੋ ਜਾਊਗਾ। ਪਰ ਅਸੀਂ ਅਸੀਂ ਸਮਝਣ ਵਾਲੇ ਕਿੱਥੇ ਆ? ਅਸੀਂ ਕਹਿੰਦੇ ਆ ਸਾਡਾ, ਉਹ ਫਲਾਨਿਆਂ ਦਾ, ਉਹ ਉਹਨਾਂ ਦਾ ਆ। ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਆ, ਕਿਸੇ ਇੱਕ ਦਾ ਨਹੀਂ। ਇਸ ਕਰਕੇ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਰਜਿਸਟਰ ਨਹੀਂ ਹੋਏ। ਰਜਿਸਟਰ ਚੀਜ਼ ਉਹ ਹੁੰਦੀ ਆ ਜਿਹੜੀ ਕਿਸੇ ਦੀ ਨਿੱਜੀ ਹੋਵੇ, ਆਪਣੀ ਹੋਵੇ। ਜਿੱਦਾਂ ਕੁਰਾਨ ਉਹ ਸਿਰਫ ਮੁਸਲਮਾਨਾਂ ਵਾਸਤੇ ਹੀ ਹੈ, ਗੁਰੂ ਗ੍ਰੰਥ ਸਾਹਿਬ ਨੇ ਇਹਦੇ ਵਿੱਚ ਮੁਸਲਮਾਨ ਵੀ, ਚਮਾਰ ਵੀ ਆ, ਨਾਈ ਵੀ ਆ, ਛੀਂਬੇ ਵੀ ਆ, ਇਹਦੇ ਵਿੱਚ ਸਾਰੇ ਹੀ ਆ। ਪੂਰੇ ਭਾਰਤ ਨੂੰ ਇੱਕ ਮੁੱਠ ਕਰ ਲਏ। ਤੇ ਰਾਜਾ ਮੈਂ ਐਸਾ ਰਾਜ ਚਾਹੁੰਦਾ ਕਿ ਜਿੱਥੇ ਸਾਰੇ ਖੁਸ਼ ਹੋਣ। ਉਹਨਾਂ ਨੇ ਜੇ ਤਾਂ ਇੱਦਾਂ ਲਿਖਿਆ ਹੁੰਦਾ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਚਮਾਰੋਂ ਕੋ ਅੰਨ, ਤੇ ਤਾਂ ਅਸੀਂ ਮੰਨ ਲੈਂਦੇ ਵੀ ਸਾਡੇ ਗੁਰੂ ਆ ਇਕੱਲਿਆਂ ਦੇ। ਮੈਂ ਕਿਹਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਸਾਰਿਆਂ, ਕੋਈ ਛੋਟਾ ਨਾ ਕੋਈ ਵੱਡਾ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉ ਤੂੰ ਕੰਦੋ ਨਹੀਂ ਬੈਠਾ।
ਭਰੀ ਸਭਾ ਵਿੱਚ ਆਖਿਆ ਸਤਿਗੁਰਾਂ ਨੇ ਕਿ ਸੁਣ ਲਾ ਲੋਧੀਆ ਕੂਕ ਪੁਕਾਰ ਮੇਰੀ, ਰੰਬੀ ਰੰਦ ਦੀ ਜ਼ਾਲਮਾਂ ਪਾਪੀਆਂ ਨੂੰ ਤੇ ਟੁੱਟੇ ਲੇਖਾਂ ਨੂੰ ਗੰਢ ਯਾਰ ਮੇਰੀ। ਛਾਂਗ ਦਿਆਂਗਾ ਕੌਮ ਦੇ ਦੁਸ਼ਮਣਾਂ ਨੂੰ, ਇਹ ਕਲਮ ਨਾ ਜਾਣ ਤਲਵਾਰ ਮੇਰੀ। ਓ ਜਿੰਨਾ ਚਿਰ ਨਾ ਮੇਰੇ ਲੋਕ ਖੁਸ਼ਹਾਲ ਹੋਏ, ਰਤੂ ਗੂੰਜਦੀ ਰਹੂ ਲਲਕਾਰ ਮੇਰੀ। ਦੁਨੀਆ ਵਿੱਚ ਗਮ ਦਾ ਮਾਰਾ ਬੰਦਾ ਕੋਈ ਹੋਵੇ ਨਾ, ਦੁਨੀਆ ਵਿੱਚ ਗਮ ਦਾ ਮਾਰਾ ਬੰਦਾ ਕੋਈ ਹੋਵੇ ਨਾ, ਤਕੜੇ ਦੀ ਲਾਠੀ ਥੱਲੇ ਮਾੜਾ ਕੋਈ ਰੋਵੇ ਨਾ, ਤਕੜੇ ਦੀ ਲਾਠੀ ਥੱਲੇ ਮਾੜਾ ਕੋਈ ਰੋਵੇ ਨਾ। ਹੋ ਜਾਵੇ ਜੱਗ ਦੇ ਵਿੱਚੋਂ ਜ਼ੁਲਮਾਂ ਦਾ ਖਾਤਮਾ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਐਸਾ। ਹੋਣ ਨਾ ਪਾਪੀ ਖੂਨ ਗਰੀਬ ਦਾ ਪੀਣੇ ਨੂੰ, ਹੋਣ ਨਾ ਪਾਪੀ ਖੂਨ ਗਰੀਬਾਂ ਦਾ ਪੀਣੇ ਨੂੰ, ਇੱਕੋ ਜਿਹੇ ਹੱਕ ਬਰਾਬਰ ਚਾਹੀਦੇ ਜੀਣੇ ਨੂੰ, ਇੱਕੋ ਜਿਹੇ ਹੱਕ ਬਰਾਬਰ ਚਾਹੀਦੇ ਜੀਣੇ ਨੂੰ। ਤੰਗ ਲੇਖੇ ਕਰੇ ਨਾ ਬੰਦਾ, ਤੰਗ ਲੇਖੇ ਕਰੇ ਨਾ ਬੰਦਾ, ਬੰਦੇ ਦੀ ਆਤਮਾ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਐਸਾ ਦਿੱਲੀ ਦਿਆ ਹਾਕਮਾ, ਚਾਹੁੰਦਾ ਹਾਂ ਰਾਜ ਮੈਂ ਐਸਾ। ਹੋਵੇ ਨਾ ਚੱਕਰ ਕੋਈ ਵੱਡੇ, ਮਾਰੇ ਨਾ ਡਰ ਵੇ ਲੋਧੀਆ ਖਰੇ ਨੂੰ ਖੋਟੇ ਦਾ, ਮਾਰੇ ਨਾ ਡਰ ਵੇ ਦਿਆ ਖਰੇ ਨੂੰ ਖੋਟੇ ਦਾ ਗਾਵੇ ਨਾ ਇੱਥੇ ਕੋਈ, ਗਾਵੇ ਨਾ ਇੱਥੇ ਕੋਈ ਦੁੱਖਾਂ ਦੀ ਦਾਸਤਾਂ। ਚਾਹੁੰਦਾ ਹਾਂ ਰਾਜ ਮੈਂ ਐਸਾ, ਦਿੱਲੀ ਦਿਆ ਹਾਕਮਾਂ, ਚਾਹੁੰਦਾ ਹਾਂ ਰਾਜ ਮੈਂ ਐਸਾ। ਮਰੇ ਨਾ ਭੁੱਖਾ ਕੋਈ, ਸਭ ਨੂੰ ਹੀ ਅੰਨ ਮਿਲੇ। ਮਰੇ ਨਾ ਭੁੱਖਾ ਕੋਈ, ਸਭ ਨੂੰ ਹੀ ਅੰਨ ਮਿਲੇ। ਸੱਚੇ ਦਾ ਆਦਰ ਹੋਵੇ, ਝੂਠੇ ਨੂੰ ਦੰਡ ਮਿਲੇ। ਸੱਚੇ ਦਾ ਆਦਰ ਹੋਵੇ, ਝੂਠੇ ਨੂੰ ਦੰਡ ਮਿਲੇ। ਹੋਣ ਸਭ ਦੂਰ ਬਲਾਵਾਂ, ਹੋਣ ਸਭ ਦੂਰ ਬਲਾਵਾਂ, ਆਉਣ ਨਾ ਆਫਤਾਂ। ਰਾਜ ਮੈਂ ਐਸਾ, ਦਿੱਲੀ ਦਿਆ ਹਾਕਮਾਂ, ਚਾਹੁੰਦਾ ਰਾਜ ਮੈਂ ਐਸਾ, ਦਿੱਲੀ ਦਿਆ ਹਾਕਮਾਂ, ਚਾਹੁੰਦਾ ਰਾਜ ਮੈਂ ਐਸਾ। ਹੋਵੇ ਨਾ ਧੱਕੇਸ਼ਾਹੀ, ਸਭ ਨੂੰ ਇਨਸਾਫ ਮਿਲੇ। ਹੋਵੇ ਨਾ ਧੱਕੇਸ਼ਾਹੀ, ਸਭ ਨੂੰ ਇਨਸਾਫ ਮਿਲੇ। ਨੇਕੀ ਦੇ ਝੰਡੇ ਝੁੱਲਣ, ਬਦੀਆਂ ਦਾ ਨਾਸ ਹੋਵੇ। ਨੇਕੀ ਦੇ ਝੰਡੇ ਝੁੱਲਣ, ਬਦੀਆਂ ਦਾ ਨਾਸ ਹੋਵੇ। ਰੰਧਾਵੇ ਵਾਲਾ, ਰੰਧਾਵੇ ਵਾਲਾ, ਝੂਠੀ ਤਲਵਾਰ ਨਾ। ਚਾਹੁੰਦਾ ਰਾਜ ਮੈਂ ਐਸਾ, ਦਿੱਲੀ ਦਿਆ ਚਾਹੁੰਦਾ ਰਾਜ ਮੈਂ ਐਸਾ, ਦਿੱਲੀ ਦਿਆ ਹਾਕਮਾਂ, ਚਾਹੁੰਦਾ ਰਾਜ ਐਸਾ। ਬੋਲੇ ਸੋ ਨਿਰਭੈ।
ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੰਗਤਾਂ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਲਾਕਾਰ ਜੋ ਹੋਰ ਵੀ ਆ ਉਹਨਾਂ ਨੂੰ ਵੀ ਟਾਈਮ ਦੇਣਾ, ਇਸੇ ਤਰ੍ਹਾਂ ਬੈਠਣ ਦੀ ਕਿਰਪਾਲਤਾ ਕਰਨੀ। ਸਭ ਸੰਗਤ ਜੀ, ਇੱਕ ਜ਼ਰੂਰੀ ਸੂਚਨਾ, ਪਿਛਲੇ ਦੋ ਪੜਾਵਾਂ ਤੇ
ਕਿੰਨੇ ਜਣੇ ਦੇ ਦੇ ਹੁਣੇ ਦੇ ਦੇ।
ਮਾਫੀ ਚਾਹੁੰਦਾ ਹਾਂ।
ਕਿੰਨੇ ਆ?
ਕੱਲ੍ਹ ਨੂੰ ਅਖੰਡ ਪਾਠ ਦੇ ਭੋਗ ਪੈਣੇ ਨੇ, ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਦਰਸ਼ਨ ਦੇਣੇ ਆ।
ਇੱਕ ਅੱਧ ਹੋ ਜਾ।
ਲੰਗਰ ਸਾਰਿਆਂ ਨੇ ਉੱਥੇ ਹੀ ਛਕਣਾ। ਪ੍ਰਬੰਧਕ ਕਮੇਟੀ ਵੱਲੋਂ ਇਹ ਜ਼ਰੂਰੀ ਸੂਚਨਾ ਹੈ, ਸਾਰੀਆਂ ਸੰਗਤਾਂ ਨੇ ਲੰਗਰ ਉੱਥੇ ਹੀ ਛਕਣਾ ਹੈ।
ਲਿੰਕ ਭੇਜ ਦੇ, ਮੈਂ ਉਹ ਤੋਂ ਲਾਵਾਂ ਮੋਹਰੇ।
ਹੁਣ।